ਆਪਣੇ ਨਾ ਸੜਕ ਸੁਰੱਖਿਆ ਫੋਰਸ ਦੀ ਗੱਡੀ ਹੈ, ਜਿਹਦੇ ਤੇ ਮੁਲਾਜ਼ਮ ਤੈਨਾਤ ਨੇ। ਉਹ ਗੱਡੀ ਰਾਤ ਕੋਈ 10:30 ਵਜੇ ਜਿਹੜਾ ਬਲਦ ਕੈਂਚੀਆਂ 'ਚ ਪੁਲ ਹੈ ਸਮਾਣਾ ਦੀ ਸੜਕ ਦੇ ਸਾਹਮਣੇ, ਉੱਥੇ ਆਪਣੀ ਗੱਡੀ ਜਿਹੜੀ ਸੀ ਉਹ ਬੈਕ ਕਰਕੇ ਖੜਾ ਰਹੇ ਸੀ, ਜਿਹਦੇ ਵਿੱਚ ਕਾਂਸਟੇਬਲ ਹਰਸ਼ਵੀਰ ਸਿੰਘ, ਕਾਂਸਟੇਬਲ ਮਨਦੀਪ ਸਿੰਘ ਤੇ ਪੀਐਚਈ ਬਹਾਦਰ ਸਿੰਘ। ਤੇ ਇੱਕ ਸਵਿਫਟ ਕਾਰ ਸੀ ਜਿਹੜੀ ਆਪਣਾ ਸਮਾਣਾ ਸਾਈਡ ਤੋਂ ਆਈ, ਜਿਹਦੇ ਡਰਾਈਵਰ ਨੇ ਆਪਦੀ ਗੱਡੀ ਨੂੰ ਬਹੁਤ ਜ਼ਿਆਦਾ ਤੇਜ਼ ਰਫ਼ਤਾਰੀ ਨਾਲ ਗਲਤ ਚਲਾ ਕੇ ਲਿਆ ਕੇ ਉਸ ਗੱਡੀ ਦੇ ਵਿੱਚ ਸਿੱਧੀ ਮੁਲਾਜ਼ਮਾਂ ਨੂੰ ਮਾਰ ਦੇਣ ਦੀ ਨੀਅਤ ਨਾਲ ਜਿਹੜੀ ਗੱਡੀ ਮਾਰੀ। ਉਦੋਂ ਬਾਅਦ ਜਿਹੜਾ ਹੈਗਾ ਇਤਲਾਹ ਮਿਲਣ ਤੇ ਮੁਲਾਜ਼ਮਾਂ ਨੂੰ ਜਿਹੜਾ ਸੀਗਾ ਹਸਪਤਾਲ ਪਹੁੰਚਾਇਆ ਗਿਆ, ਜਿਨ੍ਹਾਂ ਵਿੱਚੋਂ ਮੁਲਾਜ਼ਮ ਜਿਹੜਾ ਹਰਸ਼ਵੀਰ ਸਿਪਾਹੀ ਹੈ, ਉਹਦੀ ਹਾਲਤ ਜਿਹੜੀ ਗੰਭੀਰ ਹੈ, ਉਹਨੂੰ ਰਾਤ ਅਮਰ ਹਸਪਤਾਲ ਦਾਖਲ ਕਰਾਇਆ ਗਿਆ ਸੀ ਤੇ ਜਿਹੜਾ ਅੱਜ ਉਹਨੂੰ ਪੀਜੀਆਈ ਵਾਸਤੇ ਸ਼ਿਫਟ ਕਰ ਦਿੱਤਾ ਗਿਆ। ਤੇ ਜਿਹੜਾ ਕਾਂਸਟੇਬਲ ਮਨਦੀਪ ਦਾਸ ਸੀਗਾ, ਉਹਦੇ ਬਿਆਨ ਤੇ ਦੋਸ਼ੀ ਗੁਰਧਿਆਨ ਸਿੰਘ ਦੇ ਖਿਲਾਫ, ਜਿਹੜਾ ਸਵਿਫਟ ਕਾਰ ਚਾਲਕ ਦਾ ਡਰਾਈਵਰ ਸੀ, ਉਹਦੇ ਖਿਲਾਫ ਕਾਨੂੰਨ ਮੁਤਾਬਕ ਜਿਹੜਾ ਹੈਗਾ ਕਾਰਵਾਈ ਕਰਕੇ ਮੁਕੱਦਮਾ ਦਰਜ ਕਰ ਦਿੱਤਾ। ਤਫਤੀਸ਼ ਜਾਰੀ ਹੈ।
ਗੱਡੀ ਨੰਬਰ ਕਿੰਨਾ ਸੀਗਾ?
ਗੱਡੀ ਨੰਬਰ ਸੀਗਾ PB 13 BL 2270।
ਤੇ ਕਿੱਥੇ ਦੀ ਗੱਡੀ ਹੈਗੀ ਹੈ ਜੀ? ਕੀ ਨਾਮ ਹੈ ਉਸ ਬੰਦੇ ਦਾ?
ਉਹਦਾ ਨਾਂ ਹੈਗਾ, ਬੰਦਾ ਜਿਹੜਾ ਚਲਾਉਂਦਾ ਸੀ, ਗੁਰਧਿਆਨ ਸਿੰਘ ਸਨ of ਜੱਟ,
ਪਿੰਡ ਕਿਹੜਾ ਜੀ?
ਵਾਸੀ ਬਲਦ ਕਲਾਂ।
ਕੀ ਉਹਦੀ ਜਿਹੜਾ ਮੁੰਡੇ ਦੇ ਸੱਟਾਂ ਲੱਗੀਆਂ ਨੇ, ਕੀ ਕੰਡੀਸ਼ਨ ਹੈਗੀ ਹੈ ਜਿਹੜਾ ਮੁਲਾਜ਼ਮ?
ਉਹਦੀ ਕੰਡੀਸ਼ਨ ਕਾਫੀ ਸੀਰੀਅਸ ਹੈ, ਬਹੁਤ ਜ਼ਿਆਦਾ ਸੀਰੀਅਸ ਹੈ।
ਇੱਕ ਰਾਤ ਐਕਸੀਡੈਂਟ ਹੋਇਆ, ਕੀ ਮਾਮਲਾ ਤੇ ਕਿੰਨੇ ਕੁ ਪੇਸ਼ੈਂਟ ਸੀ ਜਿਹੜੇ?
ਹਾਂਜੀ, ਰਾਤੀ 10:30 ਵਜੇ ਦੇ ਕਰੀਬ ਸਾਡੇ ਕੋਲ ਪੇਸ਼ੈਂਟਸ ਆਏ ਸੀਗੇ। ਤਿੰਨ ਪੇਸ਼ੈਂਟ ਸੀਗੇ, ਉਹ 'ਚੋਂ ਦੋ ਦੀ ਹਾਲਤ ਥੋੜ੍ਹੀ ਉਹ ਦੱਸੀ ਜਾ ਰਹੀ ਹੈ ਤੇ ਉਹਨਾਂ ਨੂੰ ਪਟਿਆਲੇ ਰੈਫਰ ਕੀਤਾ ਗਿਆ ਸੀਗਾ। ਇੱਕ ਦੀ ਕੰਡੀਸ਼ਨ ਥੋੜ੍ਹੀ ਠੀਕ ਹੈ। ਹਾਂਜੀ, ਉਹਨਾਂ ਨੂੰ ਅਗਲੀ ਕਾਰਵਾਈ ਲਈ ਸੰਗਰੂਰ ਭੇਜਿਆ ਜਾਣਾ।
ਮੈਡਮ, ਜਿਹੜੇ ਪੇਸ਼ੈਂਟ ਰੈਫਰ ਕਰੇ ਨੇ, ਕਿੰਨੇ ਕੁ ਜਿਹੜੇ ਸੀਰੀਅਸ ਨੇ, ਉਹਨਾਂ ਦੀ ਕੰਡੀਸ਼ਨ ਕਿਸ
ਕੰਡੀਸ਼ਨ ਉਹਨਾਂ ਦੇ ਇੱਕ ਦੀ ਹੈਡ ਇੰਜਰੀ ਦੱਸੀ ਜਾ ਰਹੀ ਹੈ। ਹਾਂਜੀ, ਤੇ ਉਹਨਾਂ ਦੀ ਕੰਡੀਸ਼ਨ ਥੋੜ੍ਹੀ ਜਿਹੀ ਗੰਭੀਰ ਸੀਗੀ ਜਦ ਲੈ ਕੇ ਆਏ ਸੀਗੇ। ਹਾਂਜੀ।